ਦੋ ਭਰਾ ਨੇ ਸਕੇ ਇਹ, ਦੋਨੇ ਭਰਾਵਾਂ ਨੂੰ ਰੱਬ ਨੇ ਐਸੇ ਕਿਹੜੇ ਕਰਮਾਂ ਦਾ ਇਹਨਾਂ ਨੂੰ ਐਸੇ ਹਾਲਾਤ ਦਿੱਤੇ ਨੇ, ਇਹ ਅੱਖਾਂ ਤੋਂ ਅੰਨਾ, ਚੱਲਣ ਫਿਰਨ ਤੋਂ ਅਪਾਹਜ, ਮੰਦਰ ਦੇ ਵਿੱਚ ਹੀ ਪਿਆ ਗਲ ਸੜ ਰਿਹਾ ਸੀ। ਔਰ ਦੂਜਾ ਭਰਾ ਮੰਦਰ ਤੋਂ ਸੱਤ ਅੱਠ ਕਿਲੋਮੀਟਰ ਦੂਰ ਉਸੇ ਸ਼ਹਿਰ ਦੇ ਬਾਹਰਲੇ ਪਾਸੇ ਨਹਿਰ ਦੇ ਕੰਢੇ ਤੇ ਇੱਕ ਝੁੱਗੀ ਪਈ ਬਣਾ ਕੇ ਉੱਥੇ ਇਹਨੂੰ ਅਧਰੰਗ ਹੋ ਗਿਆ ਸੀ। ਗੁਰੂ ਘਰ 'ਚ ਕੀਤਾ ਗੁਨਾਹ, ਮੰਦਰ 'ਚ ਕੀਤਾ ਗੁਨਾਹ, ਕਿਸੇ ਧਾਰਮਿਕ ਸਥਾਨ ਤੇ ਕੀਤਾ ਗੁਨਾਹ ਕਿਤੇ ਨਹੀਂ ਬਖਸ਼ਿਆ ਜਾਂਦਾ। ਔਰ ਉਸ ਮੰਦਰ ਦੇ ਵਿੱਚ ਜਿੱਥੇ ਇਹਦਾ ਫਾਦਰ ਵੀ ਪੁਜਾਰੀ ਸੀ ਔਰ ਇਹ ਵੀ ਸਾਰੀ ਉਮਰ ਉੱਥੇ ਪੁਜਾਰੀ ਦੀ ਸੇਵਾ ਕਰਦਾ ਰਿਹਾ, ਕੋਈ ਤਾਂ ਹੋਊਗਾ ਹੀ ਜਿਹੜਾ ਆ ਕੇ ਅਸ਼ਵਨੀ ਨੂੰ ਮਿਲੇ। ਅਸ਼ਵਨੀ ਸ਼ਰਮਾ ਨੂੰ ਕੋਈ ਮਿਲਣ ਨਹੀਂ ਆਇਆ, ਕੋਈ ਲੈਣ ਨਹੀਂ ਆਇਆ ਅੱਜ ਤੱਕ। ਤੇ ਹੁਣ ਇਹ ਦੋਨੇ ਭਰਾ ਉਹਨਾਂ ਆਪਣਿਆਂ ਦੀ ਤਲਾਸ਼ 'ਚ, ਆਪਣਿਆਂ ਦੀ ਉਡੀਕ 'ਚ ਇੱਥੇ ਬੈਠੇ ਨੇ। ਅਸ਼ਵਨੀ ਸ਼ਰਮਾ ਜੀ ਬਹੁਤ ਸਿੱਕ ਨੇ, ਬਹੁਤ ਕਮਜ਼ੋਰ ਨੇ, ਅੱਖਾਂ ਦੀ ਰੋਸ਼ਨੀ ਹੈ ਨਹੀਂ, ਬਿਲਕੁਲ ਹੀ ਬਲਾਈਂਡ ਨੇ। ਬੇਨਤੀ ਹੈ ਸਾਡੀ, ਇਹਨਾਂ ਨੂੰ ਜ਼ਰੂਰ ਮਿਲ ਕੇ ਜਾਵੇ, ਕੋਈ ਨਾ ਕੋਈ ਤਾਂ ਆਵੇ ਜਿਹੜਾ ਇਹਨਾਂ ਨੂੰ ਜਾਣਦਾ ਸੀ, ਕੋਈ ਉਹੀ ਆ ਜਾਵੇ। ਇਹ ਅਸ਼ਵਨੀ ਸ਼ਰਮਾ ਜੀ ਨੇ ਜੀ ਧਰਮਕੋਟ ਸ਼ਹਿਰ ਦੇ ਵਿੱਚੋਂ ਅਸੀਂ ਮੰਦਿਰ ਚੋਂ ਲੈ ਕੇ ਆਏ ਸੀ। ਇਹਨਾਂ ਦਾ ਆਪਦਾ ਪਰਸਨਲ ਮੰਦਿਰ ਹੁੰਦਾ ਸੀਗਾ ਕਹਿੰਦੇ, ਤੇ ਉਸੇ ਮੰਦਿਰ ਦੇ ਵਿੱਚ ਜਿੱਥੇ ਕਿਸੇ ਟਾਈਮ ਕੀਰਤਨ ਹੁੰਦਾ ਸੀ, ਆਰਤੀਆਂ ਹੁੰਦੀਆਂ ਸੀ, ਮਹਾਰਾਣੀ ਦੀ ਪੂਜਾ, ਮਾਤਾ ਦੀ, ਸ਼ੇਰਾਂ ਵਾਲੀ ਦੀ, ਰਾਮਚੰਦਰ ਮਹਾਰਾਜ ਜੀ ਦੀ, ਕ੍ਰਿਸ਼ਨ ਮਹਾਰਾਜ ਜੀ ਦੀ, ਸ਼ਿਵ ਜੀ ਮਹਾਰਾਜ ਜੀ ਦੀ ਪੂਜਾ ਹੁੰਦੀ ਸੀਗੀ, ਉਸੇ ਜਗ੍ਹਾ ਦੇ ਉੱਤੇ ਇਹ ਅੱਖਾਂ ਤੋਂ ਅੰਨਾ ਹੋਇਆ ਪਿਆ ਸੀ ਔਰ ਲੈਟਰਿਨ ਬਾਥਰੂਮ ਉੱਥੇ ਹੀ ਕਰੀ ਜਾਂਦੇ, ਬਹੁਤ ਬੁਰੀ ਹਾਲਤ ਸੀ। ਔਰ ਪੂਰਾ ਬਾਜ਼ਾਰ ਭਰਿਆ ਹੋਇਆ ਬਾਜ਼ਾਰ, ਸੰਘਣਾ ਬਾਜ਼ਾਰ ਧਰਮਕੋਟ ਦਾ, ਬਾਜ਼ਾਰ ਦੇ ਅੰਦਰ ਸੀ ਇਹ ਮੰਦਿਰ ਇਹਨਾਂ ਦਾ। ਔਰ ਇਹਦੇ ਫਾਦਰ ਸਾਹਿਬ ਵੀ ਮੰਦਿਰ ਦੇ ਸੇਵਾਦਾਰ ਸੀ, ਦਾਦਾ ਜੀ ਵੀ, ਬੜੇ ਪੁਰਾਣੇ ਮਸ਼ਹੂਰ ਇੱਕ ਪਰਿਵਾਰ ਸੀ। ਪਰ ਪਤਾ ਨਹੀਂ, ਕਹਿੰਦੇ ਆ ਵੀ ਸੜਕ ਤੇ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ ਤੇ ਕੀਤਾ ਗੁਨਾਹ ਗੁਰੂ ਘਰ 'ਚ ਜਾ ਕੇ, ਮੰਦਿਰ 'ਚ ਜਾ ਕੇ ਆਪਾਂ ਬਖਸ਼ਾ ਸਕਦੇ ਹਾਂ, ਪਰ ਗੁਰੂ ਘਰ 'ਚ ਕੀਤਾ ਗੁਨਾਹ, ਮੰਦਿਰ 'ਚ ਕੀਤਾ ਗੁਨਾਹ, ਕਿਸੇ ਧਾਰਮਿਕ ਸਥਾਨ ਤੇ ਕੀਤਾ ਗੁਨਾਹ ਕਿਤੇ ਨਹੀਂ ਬਖਸ਼ਿਆ ਜਾਂਦਾ। ਸ਼ਾਇਦ ਕੋਈ ਐਸਾ ਗੁਨਾਹ ਹੋਇਆ ਇਸ ਪਰਿਵਾਰ ਤੋਂ। ਦੂਜਾ ਭਰਾ ਸੀ ਜਿਹੜਾ ਇਹਦਾ ਸਕਾ, ਉਹਨੂੰ ਅਸੀਂ ਨਹਿਰ ਤੋਂ ਲੈ ਕੇ ਆਏ ਸੀ ਚੱਕ ਕੇ। ਜਦੋਂ ਉਹਨੂੰ ਨਹਿਰ ਤੋਂ ਲਿਆਏ ਚੱਕ ਕੇ, ਮਹੀਨੇ ਕੁ ਬਾਅਦ ਸਾਨੂੰ ਲੋਕਾਂ ਨੇ ਫੋਨ ਕੀਤਾ ਵੀ ਇਹਦਾ ਦੂਜਾ ਭਰਾ ਜਿਹੜਾ ਵੱਡਾ, ਉਹ ਸ਼ਹਿਰ ਦੇ ਵਿੱਚ ਮੰਦਿਰ 'ਚ ਪਿਆ ਅੱਖਾਂ ਤੋਂ ਅੰਨਾ, ਉਹਦੀ ਵੀ ਹਾਲਤ ਬਹੁਤ ਬੁਰੀ। ਉਹਨੂੰ ਅਧਰੰਗ ਹੋਇਆ ਹੋਇਆ ਸੀਗਾ ਤੇ ਇਹ ਅੱਖਾਂ ਤੋਂ ਅੰਨਾ, ਇਹ ਵੀ ਅਧਰੰਗ ਹੋਇਆ ਹੋਇਆ, ਚੱਲ ਫਿਰ ਨਹੀਂ ਸਕਦਾ ਸੀ। ਤੇ ਉਹਨੂੰ ਰਮੇਸ਼ ਸ਼ਰਮਾ ਨੂੰ ਤਾਂ ਉਹਦੇ ਆ ਕੇ ਬੱਚੇ ਉਹਦੇ ਲੈ ਗਏ ਆ ਕੇ ਉਹਨੂੰ ਇੱਥੋਂ ਸਾਡੇ ਕੋਲੋਂ, ਪਰ ਅਸ਼ਵਨੀ ਸ਼ਰਮਾ ਨੂੰ ਕੋਈ ਮਿਲਣ ਨਹੀਂ ਆਇਆ, ਕੋਈ ਲੈਣ ਨਹੀਂ ਆਇਆ ਅੱਜ ਤੱਕ। ਅਸ਼ਵਨੀ ਸ਼ਰਮਾ ਜੀ ਦੀਆਂ ਕੋਈ ਭੈਣਾਂ, ਕੋਈ ਭਰਾ, ਕੋਈ ਭਾਣਜੀਆਂ, ਕੋਈ ਭਤੀਜੇ, ਕੋਈ ਭਤੀਜੀਆਂ, ਕੋਈ ਮਾਮੇ ਭੂਆ ਦੇ ਪੁੱਤ ਧੀਆਂ, ਕੋਈ ਤਾਂ ਹੋਊਗਾ ਹੀ ਜਿਹੜਾ ਆ ਕੇ ਮਿਲੇ। ਔਰ ਉਸ ਮੰਦਿਰ ਦੇ ਵਿੱਚ ਜਿੱਥੇ ਇਹਦਾ ਫਾਦਰ ਵੀ ਪੁਜਾਰੀ ਸੀ ਔਰ ਇਹ ਵੀ ਸਾਰੀ ਉਮਰ ਉੱਥੇ ਪੁਜਾਰੀ ਦੀ ਸੇਵਾ ਕਰਦਾ ਰਿਹਾ, ਕੋਈ ਤਾਂ ਹੋਊਗਾ ਹੀ ਜਿਹੜਾ ਆ ਕੇ ਅਸ਼ਵਨੀ ਨੂੰ ਮਿਲੇ। ਅਸ਼ਵਨੀ ਹੁਣ ਇਸ ਟਾਈਮ ਬਹੁਤ ਢਿੱਲਾ, ਅੱਖਾਂ ਤੋਂ ਤਾਂ ਬਲਾਈਂਡ ਆ, ਦਿਖਦਾ ਨਹੀਂ ਇਹਨੂੰ ਬਿਲਕੁਲ ਹੀ। ਹਾਂਜੀ, ਤੁਸੀਂ ਕੀ ਕਹਿੰਦੇ ਹੋ?
ਹਾਂਜੀ, ਇਹਨਾਂ ਦਾ ਭਰਾ ਜਿਹੜਾ ਇੱਥੇ ਹੀ ਆ ਉਹ?
ਹਾਂਜੀ, ਇੱਥੇ ਹੀ ਹੈ ਜੀ। ਥਰਡ ਫਲੋਰ ਤੇ।
ਓਕੇ। ਹਾਂ, ਇਹਨਾਂ ਦਾ ਸ਼- ਇਹਦਾ ਭਰਾ ਵਾ ਜਿਹੜਾ ਰਮੇਸ਼ ਸ਼ਰਮਾ, ਉਹ ਵੀ ਇੱਥੇ ਹੀ ਆ ਤੇ ਉਹਨੂੰ ਵੀ ਲੈ ਕੇ ਨਹੀਂ ਸੀ ਗਏ। ਉਹਦੇ ਫੈਮਿਲੀ ਮੈਂਬਰ ਆਏ ਸੀ ਮਿਲਣ, ਔਰ ਕਿਉਂਕਿ ਜਿਸ ਦਿਨ ਮੇਰੀ ਗੱਲ ਹੋਈ ਸੀ ਉਸ ਦਿਨ ਉਹ ਕਹਿੰਦੇ ਸੀ ਅਸੀਂ ਲੈ ਕੇ ਜਾਣਾ, ਪਰ ਦੱਤ ਸਾਹਿਬ ਦੱਸਦੇ ਆ ਵੀ ਉਹ ਵੀ ਇੱਥੇ ਹੀ ਨੇ ਹਜੇ। ਪਰ ਦੇਖੋ, ਅਸ਼ਵਨੀ ਜੀ ਦੇ ਪਰਿਵਾਰ ਨੂੰ ਬੇਨਤੀ ਆ, ਦੋ ਭਰਾ ਨੇ ਸਕੇ ਇਹ, ਦੋਨੇ ਭਰਾਵਾਂ ਨੂੰ ਰੱਬ ਨੇ ਐਸੇ ਕਿਹੜੇ ਕਰਮਾਂ ਦਾ ਇਹਨਾਂ ਨੂੰ ਐਸੇ ਹਾਲਾਤ ਦਿੱਤੇ ਨੇ, ਇਹ ਅੱਖਾਂ ਤੋਂ ਅੰਨਾ, ਚੱਲਣ ਫਿਰਨ ਤੋਂ ਅਪਾਹਜ, ਮੰਦਰ ਦੇ ਵਿੱਚ ਹੀ ਪਿਆ ਗਲ ਸੜ ਰਿਹਾ ਸੀ। ਔਰ ਦੂਜਾ ਭਰਾ ਮੰਦਰ ਤੋਂ ਸੱਤ ਅੱਠ ਕਿਲੋਮੀਟਰ ਦੂਰ ਉਸੇ ਸ਼ਹਿਰ ਦੇ ਬਾਹਰਲੇ ਪਾਸੇ ਨਹਿਰ ਦੇ ਕੰਢੇ ਤੇ ਇੱਕ ਝੁੱਗੀ ਪਈ ਬਣਾ ਕੇ ਉਹਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ ਸੀ, ਕਿਉਂਕਿ ਕਿਸੇ ਦੇ ਘਰੇ ਗਿਆ ਸੀ ਤੇ ਉੱਥੇ ਹੀ ਇਹਨੂੰ ਅਧਰੰਗ ਹੋ ਗਿਆ ਸੀ। ਉਹ ਬੜਾ ਵਧੀਆ ਸਿੰਗਰ ਆ ਔਰ ਬੜਾ ਵਧੀਆ ਉਹ ਬੈਂਜੋ ਵਜਾਉਂਦਾ ਸੀਗਾ। ਗੁਰਦਾਸ ਮਾਨ, ਵੱਡੇ ਵੱਡੇ ਸਿੰਗਰਾਂ ਦੇ ਨਾਲ ਉਹਨੇ ਬੈਂਜੋ ਵਜਾਇਆ ਔਰ ਸ਼ਰਾਬ ਪੀਣ ਦਾ ਆਦੀ ਸੀ, ਅਧਰੰਗ ਹੋ ਗਿਆ। ਜਿਨ੍ਹਾਂ ਦੇ ਘਰੇ ਬੈਠਾ ਸੀ ਉਹਨਾਂ ਦੇ ਹੀ ਰਹਿ ਗਿਆ ਔਰ ਉਹਨਾਂ ਨੇ ਇਹਨੂੰ ਲੱਭਣ ਦੀ, ਘਰ ਭੇਜਣ ਦੀ ਕੋਸ਼ਿਸ਼ ਕੀਤੀ, ਕੋਈ ਨਹੀਂ ਆਇਆ। ਅਖੀਰ ਉਹਨਾਂ ਨੇ ਉੱਥੇ ਘਰ ਦੇ ਬਾਹਰਲੇ ਪਾਸੇ ਨਹਿਰ ਦੇ ਸੂਏ ਦੇ ਕੰਢੇ ਤੇ ਇੱਕ ਝੁੱਗੀ ਪਾਤੀ ਤੇ ਉਹਦੇ 'ਚ ਪਾਤਾ ਤੇ ਰੋਟੀ ਦੇ ਦਿੰਦੇ ਸੀ। ਤੇ ਸਾਨੂੰ ਕਿਸੇ ਨੇ ਵੀਡੀਓ ਬਣਾ ਕੇ ਭੇਜੀ, ਫਿਰ ਅਸੀਂ ਉੱਥੋਂ ਲੈ ਕੇ ਆਏ। ਉੱਥੋਂ ਹੀ ਫਿਰ ਇਹਨਾਂ ਬਾਰੇ ਸਾਨੂੰ ਜਾਣਕਾਰੀ ਮਿਲੀ ਵੀ ਧਰਮਕੋਟ ਸ਼ਹਿਰ 'ਚ ਇਹ ਮੰਦਿਰ 'ਚ ਇਹ ਵੀ ਪਏ ਨੇ। ਫਿਰ ਕੁਝ ਦਿਨਾਂ ਬਾਅਦ ਜਾ ਕੇ ਇਹਨਾਂ ਨੂੰ ਲੈ ਕੇ ਆਏ ਤੇ ਹੁਣ ਇਹ ਦੋਨੇ ਭਰਾ ਉਹਨਾਂ ਆਪਣਿਆਂ ਦੀ ਤਲਾਸ਼ 'ਚ, ਆਪਣਿਆਂ ਦੀ ਉਡੀਕ 'ਚ ਇੱਥੇ ਬੈਠੇ ਨੇ। ਹਜੇ ਕਰਮਾਂ ਦਾ ਕਿੰਨਾ ਕੁ ਦੁੱਖ ਸੁੱਖ ਹੋਰ ਭੋਗਣਾ ਵਾ, ਇਹ waheguru ਜਾਣਦੇ ਨੇ ਜਾਂ ਉਹ ਰਾਮ ਜੀ ਜਾਣਦੇ ਨੇ। ਪਰ ਅਸ਼ਵਨੀ ਕੁਮਾਰ ਜੀ, ਅਸ਼ਵਨੀ ਸ਼ਰਮਾ ਜੀ ਬਹੁਤ ਸਿੱਕ ਨੇ, ਬਹੁਤ ਕਮਜ਼ੋਰ ਨੇ, ਅੱਖਾਂ ਦੀ ਰੋਸ਼ਨੀ ਹੈ ਨਹੀਂ, ਬਿਲਕੁਲ ਹੀ ਬਲਾਈਂਡ ਨੇ। ਬੇਨਤੀ ਹੈ ਸਾਡੀ, ਇਹਨਾਂ ਨੂੰ ਜ਼ਰੂਰ ਮਿਲ ਕੇ ਜਾਵੇ, ਕੋਈ ਨਾ ਕੋਈ ਤਾਂ ਆਵੇ ਜਿਹੜਾ ਇਹਨਾਂ ਨੂੰ ਜਾਣਦਾ ਸੀ, ਕੋਈ ਉਹੀ ਆ ਜਾਵੇ। waheguru ਜੀ ਕਾ ਖਾਲਸਾ।